ਪੁਰਾਣੀਆਂ ਜਦੋਂ ਅਸੀਂ ਕਦੇ ਐਲਬਮ ਦੇਖਦੇ ਹਾਂ ਤਾਂ ਵੇਖ ਕੇ ਬੜੀ ਹੈਰਾਨੀ ਹੁੰਦੀ ਹੈ, ਕਿਉਂਕਿ ਉਸ ਸਮੇਂ ਦੇ ਵਿੱਚ ਸ਼ਾਰਟ ਸ਼ਰਟਾਂ ਹੁੰਦੀਆਂ ਸੀ ਤੇ ਬਹੁਤ ਹੀ ਖੁੱਲੇ ਪੌਂਚਿਆਂ ਵਾਲੀਆਂ ਜਿਹੜੀਆਂ ਸਲਵਾਰਾਂ ਉਹ ਬਣਾਈਆਂ ਜਾਂਦੀਆਂ ਸੀ, ਹਨਾ, ਤੇ ਉਹ ਪਾਈਆਂ ਜਾਂਦੀਆਂ ਸੀਗੀਆਂ ਤੇ ਲੰਬਾ ਸਾਰਾ ਜਿਹੜਾ ਉਹ ਫੋਟੋਆਂ ਦੇ ਵਿੱਚ ਘੁੰਡ ਕੱਢਿਆ ਹੁੰਦਾ ਸੀਗਾ। ਉਸ ਰਿਵਾਜ ਨੂੰ ਮੈਨੂੰ ਲੱਗਦਾ ਕਿ ਅਸੀਂ ਸਾਰੇ ਪੁਰਾਣਾ ਰਿਵਾਜ ਕਹਿੰਦੇ ਆ। ਤੇ ਅੱਜ ਜਿਹੜਾ ਸਮਾਂ ਚੱਲ ਰਿਹਾ ਹੈ, ਜਿਹੜੇ ਅਸੀਂ ਡਿਜ਼ਾਈਨ ਪਾਉਣੇ ਆ ਜਾਂ ਜਿਸ ਤਰ੍ਹਾਂ ਦੇ ਸੂਟ ਪਾਉਣੇ ਆ, ਉਹਨੂੰ ਆਉਣ ਵਾਲੇ ਸਮੇਂ 'ਚ ਸ਼ਾਇਦ ਪੁਰਾਣਾ ਰਿਵਾਜ ਕਹਿ ਦਿੱਤਾ ਜਾਵੇ, ਕਿਉਂਕਿ ਸਮੇਂ ਦੇ ਨਾਲ ਜਿਹੜਾ ਹੈ ਉਹ ਬਹੁਤ ਕੁਝ ਹੈ ਨਾ ਬਦਲਦਾ ਜਾਂਦਾ ਆ। ਮੈਨੂੰ ਯਾਦ ਹੈ ਛੋਟੇ ਹੁੰਦਿਆਂ ਜਦੋਂ ਅਸੀਂ ਖੇਡਦੇ ਖੇਡਦੇ ਚਾਚੀ ਦੇ ਘਰ ਜਾਂਦੇ ਤਾਂ ਕਈ ਵਾਰ ਜਿਹਦੇ ਕੋਲੋਂ ਐਲਬਮ ਪੁਰਾਣੀ ਜਿਵੇਂ ਕੋਈ ਦੇਖ ਰਿਹਾ ਹੁੰਦਾ ਹੈ ਨਾ, ਦੇਖਦੇ ਤਾਂ ਉਹਦੇ ਵਿੱਚ ਅਸੀਂ ਫੋਟੋਆਂ ਦੇਖਦੇ ਹੁੰਦੇ ਸੀਗੇ ਤੇ ਅਸੀਂ ਬਹੁਤ ਹੈਰਾਨ ਹੋ ਜਾਂਦੇ ਹੁੰਦੇ ਸੀਗੇ ਦੇਖ ਕੇ ਕਿ ਸ਼ਾਰਟ ਜਿਹੀਆਂ ਸ਼ਰਟਾਂ ਹੁੰਦੀਆਂ ਸੀ ਉਹਦੇ ਵਿੱਚ ਤੇ ਬਹੁਤ ਹੀ ਜ਼ਿਆਦਾ ਖੁੱਲੇ ਪੌਂਚੇ ਬਣਾਏ ਹੁੰਦੇ ਸੀਗੇ, ਅੱਠ ਅੱਠ ਦਸ ਦਸ ਇੰਚ ਮੈਨੂੰ ਲੱਗਦਾ ਕਿ ਉਹ ਪੌਂਚੇ ਖੁੱਲੇ ਹੁੰਦੇ ਹੋਣੇ ਆ, ਹਨਾ। ਤੇ ਉਹਨਾਂ ਨੂੰ ਵੇਖ ਕੇ ਅਸੀਂ ਕਹਿਣਾ ਕਿ ਇਹ ਕਿਸ ਤਰ੍ਹਾਂ ਦੇ ਹਨਾ ਕੱਪੜੇ ਆ ਪਾਏ ਹੋਏ ਤੁਸੀਂ, ਵੀ ਇੰਨੀਆਂ ਉੱਚੀਆਂ ਜਿਹੜੀਆਂ ਸ਼ਰਟਾਂ ਆ ਹਨਾ ਉਹ ਪਾਈਆਂ ਹੋਈਆਂ ਨੇ, ਤੇ ਜਾਂ ਸਲਵਾਰਾਂ ਦੇ ਜਿਹੜੇ ਪੌਂਚੇ ਨੇ ਉਹ ਇੰਨੇ ਖੁੱਲੇ ਨੇ, ਹਨਾ। ਸੋ ਜਿਹੜਾ ਰਿਵਾਜ ਹੈ ਮੈਨੂੰ ਲੱਗਦਾ ਹੈ ਕਿ ਉਹ ਸਮੇਂ ਦੇ ਨਾਲ ਜਿਹੜਾ ਆ ਹਨਾ ਉਹ ਬਦਲਦਾ ਰਹਿੰਦਾ। ਜੇ ਆਪਾਂ ਅੱਜ ਦੇ ਰਿਵਾਜ ਦੀ ਗੱਲ ਕਰੀਏ, ਆਪਾਂ ਨੂੰ ਹਰ ਇੱਕ ਚੀਜ਼ ਜਿਹੜੀ ਉਹ ਨਵੀਂ ਲੱਗਦੀ ਹੈ, ਲੇਟੈਸਟ ਲੱਗਦੀ ਹੈ ਹਨਾ, ਕਿ ਆਪਾਂ ਬੜੀ ਡਿਜ਼ਾਈਨਿੰਗ ਕਰ ਰਹੇ ਹਾਂ ਜਾਂ ਆਪਾਂ ਬੜੇ ਅਲੱਗ-ਅਲੱਗ ਤਰ੍ਹਾਂ ਦੇ ਕੱਪੜੇ ਬਣਾ ਰਹੇ ਹਾਂ, ਤੇ ਆਉਣ ਵਾਲੇ ਸਮੇਂ 'ਚ ਜਿਹੜੇ ਬੱਚੇ ਨੇ ਉਹਨਾਂ ਨੇ ਇਹ ਕਿਹਾ ਕਰਨਾ ਵੀ ਇਹ ਵੀ ਜਿਹੜਾ ਰਿਵਾਜ ਹੈ ਹਨਾ ਬਹੁਤ ਪੁਰਾਣਾ ਹੋ ਗਿਆ ਹੋਇਆ ਆ, ਕਿਉਂਕਿ ਸਮੇਂ ਦੇ ਨਾਲ ਜਿਹੜਾ ਆ ਉਹ ਬਹੁਤ ਕੁਝ ਬਦਲ ਰਿਹਾ ਹੈ ਔਰ ਬਹੁਤ ਹੀ ਤੇਜ਼ੀ ਦੇ ਨਾਲ ਬਦਲ ਰਿਹਾ ਆ। ਸਪੀਡ ਜਿਹੜੀ ਹੈ ਮੈਨੂੰ ਲੱਗਦਾ ਕਿ ਬਹੁਤ ਤੇਜ਼ ਹੋ ਚੁੱਕੀ ਹੋਈ ਹੈ ਹਨਾ ਬਦਲਣ ਦੀ, ਤੇ ਜਿਹੜੇ ਰਿਵਾਜ ਨੇ ਉਹ ਹਰ ਰੋਜ਼ ਹੀ ਬਦਲਦੇ ਨੇ, ਕੁਛ ਨਾ ਕੁਛ ਜਿਹੜਾ ਨਵਾਂ ਆਉਂਦਾ ਹੀ ਰਹਿੰਦਾ ਆ। ਪਰ ਪੁਰਾਣੀਆਂ ਚੀਜ਼ਾਂ ਵਧੀਆ ਲੱਗਦੀਆਂ ਨੇ, ਉਦੋਂ ਸਾਨੂੰ ਚਾਹੇ ਉਹਨਾਂ ਦੀ ਬਹੁਤੀ ਪਹਿਚਾਣ ਨਹੀਂ ਸੀਗੀ, ਤੇ ਪਰ ਹੁਣ ਇਹ ਦੇਖ ਕੇ ਲੱਗਦਾ ਕਿ ਇਹ ਜਿਹੜੀਆਂ ਚੀਜ਼ਾਂ ਅਸੀਂ ਐਲਬਮਾਂ ਦੇ ਵਿੱਚ ਪੁਰਾਣੀਆਂ ਯਾਦਾਂ ਨੂੰ ਵੇਖਦੇ ਆ, ਛੋਟੇ ਛੋਟੇ ਬੱਚੇ ਜਦੋਂ ਆਪਦੀਆਂ ਤਸਵੀਰਾਂ ਵੇਖਦੇ ਨੇ ਐਲਬਮਾਂ ਦੇ ਵਿੱਚ ਪੁਰਾਣੀਆਂ ਦੇ ਵਿੱਚ ਉਹਨਾਂ ਦੇ ਪਾਏ ਹੋਏ ਕੱਪੜੇ ਦੇਖਦੇ ਨੇ, ਤਾਂ ਇੱਕ ਵਾਰੀ ਜ਼ਰੂਰ ਮਹਿਸੂਸ ਕਰਦੇ ਨੇ ਕਿ ਇਹ ਬਚਪਨ ਜਿਹੜਾ ਸੀਗਾ ਬਹੁਤ ਵਧੀਆ ਸੀ, ਬਹੁਤ ਵਧੀਆ ਤਸਵੀਰਾਂ ਹਨਾ ਸਾਡੀਆਂ ਬਚਪਨ ਦੀਆਂ ਹੁੰਦੀਆਂ ਨੇ। ਤੇ ਹੁਣ ਜਿਹੜੀਆਂ ਤਸਵੀਰਾਂ ਨੇ ਉਹ ਮੈਨੂੰ ਲੱਗਦਾ ਹੈ ਕਿ ਮੋਬਾਈਲਾਂ ਦੇ ਵਿੱਚੋਂ ਹੀ ਗਾਇਬ ਹੋ ਜਾਂਦੀਆਂ, ਹੌਲੀ ਹੌਲੀ ਡਿਲੀਟ ਮਾਰ ਦਿੱਤੀਆਂ ਜਾਂਦੀਆਂ ਨੇ, ਯਾਦਾਂ ਜਿਹੜੀਆਂ ਉਹ ਨਹੀਂ ਰਹਿੰਦੀਆਂ। ਤੇ ਪਰ ਜੇਕਰ ਅੱਜ ਵੀ ਅਸੀਂ ਪੁਰਾਣੀਆਂ ਚੀਜ਼ਾਂ ਵੇਖਣੀਆਂ ਨੇ ਤੇ ਐਲਬਮਾਂ ਦੇਖਦੇ ਹਾਂ ਖੋਲ੍ਹ ਕੇ, ਤਾਂ ਸਾਨੂੰ ਬਹੁਤ ਵਧੀਆ ਲੱਗਦੀਆਂ ਨੇ, ਤੇ ਇੱਕ ਜਿਹੜਾ ਬਚਪਨ ਹੈ ਹਨਾ ਉਹ ਸਾਨੂੰ ਯਾਦ ਆ ਜਾਂਦਾ ਹੈ, ਪੁਰਾਣੇ ਜਿਹੜੇ ਰਿਵਾਜ ਹੈ ਉਹ ਸਾਨੂੰ ਯਾਦ ਆ ਜਾਂਦੇ ਨੇ। ਮੈਨੂੰ ਯਾਦ ਹੈ ਕਿ ਮੇਰੀ ਜਿਹੜੇ ਮਦਰ ਹੈ ਉਹਨਾਂ ਦੇ ਵਿਆਹ ਦਾ ਸੂਟ ਉਹਨਾਂ ਨੇ ਸਾਂਭਿਆ ਹੋਇਆ ਸੀਗਾ, ਜਦੋਂ ਮੈਨੂੰ ਪੂਰੀ ਸੁਰਤ ਆ ਗਈ ਤੇ ਮੈਂ ਕਈ ਵਾਰੀ ਦੇਖਦੀ ਹੁੰਦੀ ਸੀਗੀ, ਉਹਦੇ ਬਹੁਤ ਖੁੱਲੇ ਪੌਂਚੇ ਸੀਗੇ, ਸ਼ਾਰਟ ਜਿਹੀ ਸਲਵਾਰ ਸੀ, ਪਿੰਕ ਉਹਦਾ ਕਲਰ ਸੀਗਾ ਤੇ ਜਰੀ ਵਾਂਗੂ ਉਹਦੇ ਉੱਤੇ ਹਨਾ ਕਢਾਈ ਕੱਢੀ ਹੋਈ ਸੀਗੀ।
ਤੇ ਰਿਵਾਜ ਨੂੰ ਜਦੋਂ ਦੇਖਦੇ ਆ, ਰਿਵਾਜ ਚਾਹੇ ਹਰ ਰੋਜ਼ ਬਦਲ ਰਿਹਾ ਆ, ਪਰ ਪੁਰਾਣੀਆਂ ਚੀਜ਼ਾਂ ਜਿਹੜੀਆਂ ਵੇਖਣ ਨੂੰ ਮਿਲਦੀਆਂ ਨੇ, ਉਹ ਬਹੁਤ ਚੰਗੀਆਂ ਲੱਗਦੀਆਂ ਨੇ, ਅੱਜ ਵੀ ਉਹ ਸਕੂਨ ਦਿੰਦੀਆਂ ਨੇ। ਪੁਰਾਣੇ ਬਾਗ ਦੇਖਦੇ ਹਾਂ ਅਸੀਂ, ਪੁਰਾਣੀਆਂ ਫੁਲਕਾਰੀਆਂ ਦੇਖਦੇ ਹਾਂ, ਹਨਾ। ਜੇਕਰ ਕਿਸੇ ਕੋਲ ਕੋਈ ਪੁਰਾਣਾ ਸਾਂਭਿਆ ਹੋਇਆ ਕੋਈ ਸੂਟ ਪਿਆ ਹੁੰਦਾ ਹੈ, ਜਦੋਂ ਦੇਖਦੇ ਹਾਂ, ਪੁਰਾਣੇ ਹੱਥ ਨਾਲ ਕਢਾਈ ਕੱਢੇ ਹੋਈਆਂ ਚੀਜ਼ਾਂ ਪਈਆਂ ਹੁੰਦੀਆਂ, ਉਹ ਦੇਖਦੇ ਹਾਂ ਤਾਂ ਬਹੁਤ ਵਧੀਆ ਲੱਗਦਾ ਕਿ ਇਹ ਲੋਕ ਹੱਥ ਦੇ ਬਹੁਤ ਵਧੀਆ ਕਾਰੀਗਰ ਸੀ। ਬੇਸ਼ੱਕ ਅਸੀਂ ਮਸ਼ੀਨਾਂ ਦੇ ਨਾਲ ਅੱਜ ਕੱਲ੍ਹ ਬਹੁਤ ਕੁਝ ਬਣਾ ਰਹੇ ਹਾਂ, ਤੇ ਪਰ ਜਿਹੜੀ ਹੱਥ ਦੀ ਕਾਰਾਗਰੀ ਹੁੰਦੀ ਸੀ, ਜਿਹੜੀ ਹੱਥ ਦੀ ਮਿਹਨਤ ਹੁੰਦੀ ਸੀ, ਉਹ ਬਹੁਤ ਜ਼ਬਰਦਸਤ ਹੁੰਦੀ ਸੀਗੀ। ਤੇ ਬਲੈਕ ਐਂਡ ਵਾਈਟ ਐਲਬਮ ਦੇ ਵਿੱਚ ਅੱਜ ਵੀ ਜਦੋਂ ਕੋਈ ਵੇਖਦਾ ਹੈ ਆਪਦੀ ਪੁਰਾਣੀ ਤਸਵੀਰ, ਤਾਂ ਇੱਕ ਵਾਰੀ ਉਹਨੂੰ ਆਪਣਾ ਜਿਹੜਾ ਸਮਾਂ ਆ, ਚਾਹੇ ਉਹ ਜਵਾਨੀ ਵਾਲਾ ਆ ਚਾਹੇ ਬਚਪਨ ਵਾਲਾ, ਉਹ ਜ਼ਰੂਰ ਯਾਦ ਆਉਂਦਾ ਆ। ਰਿਵਾਜ ਬਦਲਦੇ ਰਹਿੰਦੇ ਨੇ, ਰਿਵਾਜ ਆਉਂਦੇ ਰਹਿੰਦੇ ਨੇ, ਜਾਂਦੇ ਰਹਿੰਦੇ ਨੇ, ਤੇ ਪਰ ਕੁਝ ਜਿਹੜੀਆਂ ਪੁਰਾਣੀਆਂ ਯਾਦਾਂ ਹੁੰਦੀਆਂ ਨੇ, ਚਾਹੇ ਉਹ ਸਾਦੇ ਕੱਪੜਿਆਂ ਦੇ ਵਿੱਚ ਹੋਣ, ਸਾਦੇ ਸੂਟਾਂ ਦੇ ਵਿੱਚ ਹੋਣ, ਮੈਨੂੰ ਲੱਗਦਾ ਕਿ ਉਹ ਸਾਨੂੰ ਬਹੁਤ ਵਧੀਆ ਲੱਗਦੀਆਂ ਨੇ। ਬੇਸ਼ੱਕ ਅਸੀਂ ਅੱਜ ਦੇ ਲੇਟੈਸਟ ਫੈਸ਼ਨ ਦੇ ਵਿੱਚ ਜਿਉ ਰਹੇ ਹਾਂ, ਪਰ ਪੁਰਾਣੀਆਂ ਚੀਜ਼ਾਂ ਕਿਤੇ ਨਾ ਕਿਤੇ ਸਾਨੂੰ ਬਹੁਤ ਯਾਦ ਆਉਂਦੀਆਂ ਨੇ।